ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਬਸ਼ੇਰੀ ਲੈ ਆਏ ਡੇਢ ਕੁ ਸਾਲ ਦੀ, ਜਮਾਂ ਭਾਅ ਨਾਲ। ਮੇਰੇ ਹਿਸਾਬ ਨਾਲ ਆਪਣੇ ਚੈਨਲ ਦੀ ਸਭ ਤੋਂ ਸਸਤੀ ਵੀਡੀਓ ਹੋਊ। ਆਪਣੇ ਪਿੰਡ ਵਿੱਚ ਯਾਰ ਦੋਸਤ ਕੋਲ ਖੜੀ ਹੈ ਬਸ਼ੇਰੀ, ਕਮੈਤ ਰੰਗੇ ਮਾਰਵਾੜੀ, ਚੰਗੀ ਬੱਚੀ ਆ, ਜਮਾਂ ਭਾਅ ਪੜਤੇ ਵਾਲੀ। ਰੇਟ ਵੀ ਦੱਸਾਂਗੇ ਵੀਡੀਓ 'ਚ, ਵੀਡੀਓ ਦੇ ਵਿੱਚ ਹੀ ਦੱਸ ਦੇਣਾ। ਆਹ ਰੇਟ 'ਚ ਮਾਰਵਾੜੀ ਬਸ਼ੇਰੀ ਨਹੀਂ ਮਿਲਣੀ, ਚੰਬੀ ਬਸ਼ੇਰੀ ਨਹੀਂ ਮਿਲਣੀ। ਅੱਜ ਕੱਲ੍ਹ ਆਹ ਰੇਟ 'ਚ ਚੰਬੇ ਬਸ਼ੀਰੇ ਵਿਕੀ ਜਾਂਦੇ, ਜਿੰਨੀ ਸਸਤੀ ਇਹ ਬਸ਼ੇਰੀ ਦੇ ਦੇਣੀ। ਸੋ ਜਿਹੜੇ ਵੀ ਭਰਾ ਦੇ ਚੱਲਦੇ ਆ ਕੇ ਆਪਣੇ ਪਿੰਡ ਪਿੰਡ ਰਸੂਲਪੁਰ ਮੱਲਾ ਵੇਖ ਕੇ ਦੇਖ ਸਕਦਾ ਜੀ। ਆਪਣੇ ਫਾਰਮ 'ਤੇ ਆਓ, ਜਾਂ ਤਾਂ ਆਪਾਂ ਉਹਨਾਂ ਦੇ ਘਰੇ ਲੈ ਚੱਲਾਂਗੇ ਜਾਂ ਆਪਾਂ ਫਾਰਮ 'ਤੇ ਬਸ਼ੀਰੀ ਮੰਗਾ ਲਾਂਗੇ ਨਾ। ਕਮੈਤ ਬੱਚੀ ਹੈ ਜੀ, ਇੱਕ ਰੰਗੀ ਕਮੈਤ, ਮੱਥੇ ਬਸ ਛੋਟਾ ਜਿਹਾ ਫੁੱਲ ਆ, ਚਾਰੇ ਲੱਤਾਂ ਕਾਲੀਆਂ, ਰੰਗ ਬਹੁਤ ਪੱਕਾ ਕਮੈਤ ਆ ਜੀ। ਬਾਈ ਹੁਣਾਂ ਨੇ ਬਸ਼ੇਰੀ ਮੌਲੀ ਖਰੀਦੀ ਤੇ ਅਨਨੋਨ ਲਾਈਨ ਦੀ ਹੈ ਜੀ, ਕੋਈ ਲਾਈਨ ਦਾ ਪਤਾ ਨਹੀਂ। ਦੱਸੀ ਉਹਨਾਂ ਨੂੰ ਦੇਵਲੀ ਲਾਈਨ ਚੋਂ ਸੀ, ਪਰ ਉਹ ਕਹਿੰਦੇ ਆਪਾਂ ਅਨਨੋਨ ਮੰਨ ਕੇ ਦੇਣੀ ਆ। ਚੰਗੀ ਆ ਬੱਚੀ, ਹੱਡ ਪੈਰ ਦੀ ਨਰੋਈ ਆ, ਪਿੱਠ ਪੁੜੇ ਦੀ, ਹੱਥਾਂ ਪੈਰਾਂ ਦੀ ਸਾਫ਼ ਆ, ਕੰਨ ਕੁੰਨ ਵੀ ਸੁਨੱਖਾ। ਡੇਢ ਕੁ ਸਾਲ ਉਮਰ ਆ ਤੇ ਉਨਾਹਠ ਇੰਚ ਹੋਈ ਖੜੀ ਆ ਬਸ਼ੇਰੀ। ਕੱਦ ਕੁੱਦ ਚੰਗਾ ਕਰੀ ਆ, ਰੰਗ ਰੁੰਗ ਬਹੁਤ ਪੱਕਾ, ਕੰਨਾਂ ਦੀ ਸੁਨੱਖੀ ਹੈ, ਜਮਾਂ ਛੋਟਾ ਛੋਟਾ ਕੰਨ ਤੋਂ ਹੀ ਆਪ ਦੇਖ ਸਕਦੇ ਆ। ਤੇ ਬਾਕੀ ਯਾਰ ਜਿੱਥੋਂ ਤਾਈਂ ਆਪਾਂ ਮੇਰਾ ਆਈਡੀਆ ਵੀ ਆਹ ਰੇਟ ਵਿੱਚ ਮਿਲਣੀ ਬਹੁਤ ਮੁਸ਼ਕਿਲ ਆ, ਇੰਨੇ ਰੇਟ ਵਿੱਚ ਘੋੜੀ ਮਿਲਦੀ ਨਹੀਂ। ਗਰਦਨ ਗੁਰਦਨ ਦੀ ਚੰਗੀ, ਆਪਾਂ ਮੰਨੀਏ ਡੇਢ ਸਾਲ ਦੀ ਹੋਊਗੀ, ਦੋ ਚਾਰ ਮਹੀਨੇ ਸਾਂਭ ਕੇ ਜੇ ਭਰਾਉਣ ਵਾਲੀ ਵੀ ਆ, ਭਰਾਈ ਵੀ ਜਾਂਦੀ ਆ। ਹੱਥਾਂ ਪੈਰਾਂ ਦੀ ਸਾਫ਼ ਆ, ਗਰਦਨ ਗੁਰਦਨ ਚੰਗੀ ਆ। ਮੇਨ ਚੀਜ਼ ਆ ਜਿਹੜੀ ਮੇਨ ਗੱਲ ਆ, ਮਾਰਵਾੜੀ ਆ। ਚੰਬੀ ਦਾ ਆਪਾਂ ਨੂੰ ਰਿਸਕ ਹੁੰਦਾ, ਚੰਬਾ ਵਛੀਰਾ ਦੇ ਦੀ ਉਹਦਾ ਡਰ ਹੁੰਦਾ, ਮਾਰਵਾੜੀ 'ਚ ਕੋਈ ਰਿਸਕ ਤਾਂ ਨਹੀਂ ਆਪਾਂ ਨੂੰ। ਸਿੱਧੀ ਗੱਲ ਆ ਨਾ, ਆਪਣੀ ਸਿੱਧੀਆਂ ਗੱਲਾਂ ਹੁੰਦੀਆਂ, ਕੋਈ ਆਪਾਂ ਬਾਹਲੀ ਪ੍ਰੋਫੈਸ਼ਨਲ ਤੌਰ 'ਤੇ ਵੀਡੀਓ ਨਹੀਂ ਪਾਉਂਦੇ। ਵੀ ਮੰਨ ਲਓ ਮਾਰਵਾੜੀ ਘੋੜੇ ਨੋਰਮਲ ਤੋਂ ਨੋਰਮਲ ਤੋਂ ਵੀ ਭਰਾਤੀ, ਵਛੀਰਾ ਦੇਤਾ, ਜਿੰਨੇ ਦੀ ਘੋੜੀ ਉਹ ਦਿੰਦਾ ਉਨੇ ਦਾ ਤਾਂ ਵੱਟ 'ਤੇ ਵਛੀਰਾ ਪਿਆ। ਪਹਿਲੇ ਸਾਲ 'ਚ ਹੀ ਘੋੜੀ ਫਰੀ ਹੁੰਦੀ ਹੈ। ਜੇ ਵਛੇਰੀ ਦੇਤੀ ਤਾਂ ਦੁੱਗਣਿਆਂ ਦੀ ਵਛੇਰੀ ਆ, ਸੰਭਾਲ ਵੀ ਮੁੜਦੀ ਹੈ ਨਾ। ਉਹ ਆਪਣੀ ਸੇਵਾ 'ਤੇ, ਐਂ ਨਹੀਂ ਪਤਾ ਵਛੀਰਾ ਦੇਤਾ ਦੁੱਗਣਿਆਂ ਦਾ ਵਛੀਰਾ ਜਾਵੜੇ, ਵਛੇਰੀ ਚੌਗਣਿਆਂ ਦੀ ਜਾਵੜੇ। ਉਹ ਸੇਵਾ ਆਪਾਂ ਆਊਟਪੁੱਟ ਆ ਜਿਹੜੀ ਆਪਾਂ ਮਿਨੀਮਮ ਮੰਨ ਕੇ ਵੀ ਥੋੜ੍ਹੇ ਤੋਂ ਥੋੜ੍ਹੀ ਮੰਨ ਕੇ ਚੱਲੀਏ ਤਾਂ ਵੀ ਪਹਿਲੇ ਸੂਏ 'ਚ ਆਹ ਵਛੇਰੀ ਫਰੀ ਹੋ ਜਾਣੀ ਹੈ। ਅਤੇ ਬਾਕੀ ਤੁਹਾਡੇ ਮਨ ਨੂੰ ਜਚਣ ਦੀ, ਜੇ ਤੁਹਾਡੇ ਮਨ ਨੂੰ ਜਚੀ ਫੇਰ ਆਇਓ ਹੈ ਨਾ ਦੇਖਣ। ਰੇਟ ਆਪਾਂ ਵੀਡੀਓ 'ਚ ਦੱਸ ਦੇਣਾ, ਨੰਬਰ ਆਪਾਂ ਮੈਂ ਆਪਦੇ ਦੇ ਦੂੰ, ਜੇ ਕਿਸੇ ਦੇ ਚੱਲਦੀ ਹੋਈ ਤਾਂ ਆ ਜਾਇਓ, ਫੋਨ ਲਾ ਲਿਓ ਮੈਨੂੰ। ਰੇਟ ਤਾਂ ਸਾਰਾ ਦੱਸਿਆ ਹੋਣਾ, ਐਡਰੈਸ ਦੇ ਦਾਂਗੇ ਆਪਾਂ ਵੀਡੀਓ ਦੇ ਵਿੱਚ, ਹੋਰ ਸਾਰੀ ਡਿਟੇਲ ਤਾਂ ਦੇ ਹੀ ਦੇਣੀ ਆ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਫਿਰ ਮੈਂ ਇੱਕ ਵਾਰ ਮਾਰਕਿੰਗ ਬਾਰੇ ਦੱਸ ਦਿੰਦਾ। ਚਾਰੇ ਲੱਤਾਂ ਕਾਲੀਆਂ ਦੋਸਤੋ, ਕਮੈਤ ਰੰਗ ਆ, ਲੰਮੀ ਗਰਦਨ, ਕੰਨ ਛੋਟਾ ਕੁੰਡੀ ਵਾਲਾ ਤੇ ਟੱਚ ਕਰਦੀ। ਐਂ ਨਹੀਂ ਵੀ ਇੱਕ ਤਾਂ ਹੁੰਦਾ ਨਾ ਵੀ ਆਹ ਰੇਟ ਵਿੱਚ ਪਤਾ ਨਹੀਂ ਖੁੱਲ੍ਹੇ ਕੰਨਾਂ ਦੀ ਮਿਲ ਜੂ। ਅਤੇ ਬਾਕੀ ਡੇਢ ਕੁ ਸਾਲ ਦੀ ਵਛੇਰੀ ਹੈ ਜੀ। ਅਤੇ ਬਣਤਰਾਂ ਜਿਵੇਂ ਹੱਡ ਪੈਰ ਆਪਾਂ ਦੇਖੀਏ, ਬ- ਜਿਹੜੀ ਬਣਾਵਟ ਆ ਸਰੀਰ ਦੀ ਉਹ ਵੀ ਬਹੁਤ ਚੰਗੀ ਆ, ਹਿੱਕ ਹੁੱਕ ਚੌੜੀ ਆ, ਪਿੱਠ ਪੁੜਾ ਵਧੀਆ, ਜਿਹੜਾ ਸਟਰਕਚਰ ਆ ਸਾਰਾ ਹੀ ਪੂਰਾ ਚੰਗਾ। ਧੌਣ ਧੌਣ ਲੰਮੀ ਆ, ਕੁੰਡ ਵੀ ਹੈਗਾ ਧੌਣ 'ਚ, ਕੰਨ ਵੀ ਸਹੀ ਮਾਰਵਾੜੀ ਵਾਲਾ ਅਤੇ ਰੰਗ ਜਿਹੜੀ ਮੇਨ ਚੀਜ਼ ਆ, ਰੰਗ ਵੀ ਪੱਕਾ। ਅਤੇ ਹੁਣ ਆਪਾਂ ਆਈਏ ਰੇਟ ਵਾਲੇ ਪਾਸੇ ਨੂੰ।
ਬਈ ਰੇਟ ਦੀ ਗੱਲ ਕਰੀਏ ਤਾਂ ਰੇਟ ਉਹ ਕਹਿੰਦੇ ਆਪਾਂ ਪਚਵੰਜਾ ਹਜ਼ਾਰ ਲੈਣ ਦੇਣ ਵਾਲਾ ਹੀ ਕਰਦੇ ਹਾਂ, ਕੋਈ ਐਂ ਨਹੀਂ ਵੀ ਹੈ ਨਾ ਆਪਾਂ ਜੇ ਪਚਵੰਜਾ ਮੰਗ ਲਿਆ ਤਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ। ਰੇਟ ਉਹ ਕਹਿੰਦੇ ਆਇਆਂ ਦਾ ਮਾਣ ਤਾਣ ਹੀ ਹੋਊ, ਵੀ ਥੋੜ੍ਹਾ ਬਹੁਤਾ ਆਇਆਂ ਦਾ ਮਾਣ ਤਾਣ ਹੋਊ। ਸੋ ਜਿਹਦੇ ਆ ਪੜਤੇ ਜਾਂਦੀ ਹੋਈ ਤਾਂ ਉਹੀ ਭਰਾ ਫੋਨ ਲਾਇਓ ਹੈ ਨਾ ਐਵੇਂ ਕਿਉਂ ਰੇਟ ਆਪਾਂ ਵੀ ਮੰਨੇ ਤਾਂ ਰੇਟ ਵਿੱਚ ਮੈਂ ਜਿਵੇਂ ਵੀਡੀਓ ਦੇ ਸ਼ੁਰੂਆਤਾਂ ਵਿੱਚ ਹੀ ਦੱਸਤਾ ਸੀ ਵੀ ਆਹ ਰੇਟ ਵਿੱਚ ਅੱਜ ਕੱਲ੍ਹ ਚੰਬੇ ਵਛੇਰੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ ਵਿਕੀ ਜਾਂਦੇ ਆ। ਅਤੇ ਆਹ ਤਾਂ ਫਿਰ ਮਾਰਵਾੜੀ ਆ ਵਛੇਰੀ, ਡੇਢ ਸਾਲ ਦੀ ਘੋੜੀ ਆ, ਇੱਕ ਹਿਸਾਬ ਦੀ ਘੋੜੀ ਬਣੀ ਖੜੀ ਆ, ਨੇੜੇ ਆ, ਦੋ ਚਾਰ ਮਹੀਨੇ ਸਾਂਭੇ ਤੇ ਭਰਾਉਣ ਵਾਲੀ ਹੋਈ ਹੋਈ ਨਾ ਕੋਈ ਆਪਾਂ ਮੰਨੀਏ ਲਿੱਸੀ ਨਹੀਂ, ਕੋਈ ਖੁੱਲ੍ਹੇ ਕੰਨਾਂ ਦੀ ਨਹੀਂ ਆ, ਕੋਈ ਹੱਡ ਪੈਰ ਵਿੰਗਾ ਨਹੀਂ, ਸਾਰੀ ਓਕੇ ਰਿਪੋਰਟਾਂ ਬੱਚੀ ਦੀਆਂ। ਅਤੇ ਬਾਕੀ ਜੀ ਜਿਹਦੇ ਵੀ ਆ ਰੇਟ ਚੱਲਦੀ ਹੋਈ, ਰੇਟ ਉਹਨਾਂ ਨੇ ਦੱਸ ਹੀ ਦਿੱਤਾ ਪਚਵੰਜਾ ਹਜ਼ਾਰ, ਮਾਣ ਤਾਨ ਹੋਊ ਪਚਵੰਜਾ ਚੋਂ। ਸੋ ਜਿਹਦੇ ਵੀ ਚੱਲਦੀ ਹੋਈ ਤਾਂ ਆ ਕੇ ਦੇਖ ਲਿਓ, ਸਾਹਮਣੇ ਦੇਖ ਕੇ ਆਪਦਾ ਤਸੱਲੀ ਕਰਕੇ ਲੈ ਜਾਇਓ ਵਛੇਰੀ। ਅਤੇ ਨੰਬਰ ਕਰ ਲਿਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ, ਆਹ ਦੋਨੇ ਨੰਬਰ ਆ ਜੀ। ਇਹ 'ਤੇ ਰੇਟ ਦਾ ਤੁਸੀਂ ਕਨਫਰਮ ਕਰ ਸਕਦੇ ਆ ਅਤੇ ਐਡਰੈਸ ਲੈ ਸਕਦੇ ਆ। ਤੋਂ ਮਿਲਦੇ ਹਾਂ ਆਪਾਂ ਜਲਦ ਹੋਰ ਕਿਸੇ ਨਵੀਂ ਵੀਡੀਓ ਨਾਲ। ਬਹੁਤ ਬਹੁਤ।